ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਜੈਤੋ ਪਿੰਡ ਸ਼ਹਿਰ ਦੇ ਵਿੱਚ। ਜੈਤੋ ਸ਼ਹਿਰ ਇੱਕ ਜਿਹੜਾ ਮਿੱਤਰੋ ਵੱਡਾ ਤੇ ਵਡਮੁੱਲਾ ਸ਼ਹਿਰ ਆ, ਜਿਸ ਸ਼ਹਿਰ ਦੇ ਵਿੱਚ ਜ਼ਿਲ੍ਹਾ ਇਹਨੂੰ ਬਾਈ ਆਪਣਾ ਫਰੀਦਕੋਟ ਹੀ ਆ ਗਿਆ ਨਾ, ਫਰੀਦਕੋਟ ਸ਼ਹਿਰ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ, ਸ਼ਹਿਰ ਆ।
ਫਰੀਦਕੋਟ ਫਰੀਦਕੋਟ।
ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਦੋ ਨਗ ਬਾਈ ਹੁਣਿਆਂ ਦੇ ਵਿਕਾਊ ਆ। ਦੋਵਾਂ ਨਗਾਂ ਦੇ ਵਿੱਚੋਂ ਇੱਕ ਤਾਂ ਤੋਕੜ ਗਾਂ ਆ ਮਿੱਤਰੋ ਤੇ ਇੱਕ ਹੈਗੀ ਆ ਨੀਲੀ ਰਾਵੀ ਨਸਲ ਦੀ, ਪਹਿਲਾ ਸੂਆ ਪਲੂਣ ਕੱਟੀ ਸੁੰਦੀ, ਜਾਲੀ ਹੱਦੋਂ ਵਾਧਾ, ਅੰਗ ਆਰ ਕੱਟੀ ਦੇ ਪੂਰੇ ਚੰਗੇ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ ਆ। ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ ਜੀ, ਵਧੀਆ ਜੀ।
ਘਰ ਪਰਿਵਾਰ ਸਿਹਤਾਂ ਜੀ? ਚਲੋ ਸ਼ੁਕਰ। ਅੱਛਾ ਬਾਈ, ਇੱਕ ਵਾਰੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਜਸਵੀਰ ਸਿੰਘ ਹੈ ਜੀ।
ਜੀ ਜਸਵੀਰ ਬਾਈ, ਘਰ ਤਾਂ ਆਪਣਾ ਜੈਤੋ ਤੋਂ ਪਿੱਛੇ ਰਹਿ ਗਿਆ ਹਨਾ?
ਹਾਂਜੀ, ਪਿੰਡ ਇਹ ਜੈਤੋ ਹੀ ਆ ਗਿਆ ਜੀ। ਹਾਂ, ਵਾਰਡ ਵਾਰਡ ਨੰਬਰ ਚਾਰ ਆ ਗਿਆ, ਸਮਾਧਾਂ ਵਾਲਾ ਗੁਰਦੁਆਰਾ ਆ ਗਿਆ ਕੋਲੇ।
ਜੈਤੋ ਤੋਂ ਮੰਨ ਲਾ ਸਮਾਧਾਂ ਵਾਲਾ ਗੁਰਦੁਆਰਾ ਆ ਗਿਆ, ਠੀਕ, ਨਿਆਮੀ ਵਾਲਾ ਰੋਡ।
ਹਾਂ, ਨਿਆਮੀ ਵਾਲਾ ਰੋਡ। ਹਾਂਜੀ,
ਅੱਛਾ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ ਇਹ ਪਹਿਲਾ ਸੂਆ ਹੀ ਆ ਜੀ?
ਪਹਿਲੇ ਸੂਏ ਜੀ।
ਠੀਕ ਆ ਬਾਈ, ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ
ਇਹ ਜਦੋਂ ਛੇ ਕੁ ਦਿਨ ਪਏ ਆ ਜੀ।
ਦਿਨ ਪੂਰੇ ਹੋਣ ਦੇ ਵਿੱਚ?
ਹਾਂਜੀ,
ਵੀ ਕੁੱਲ ਮਿਲਾ ਕੇ ਹਜੇ ਹਫਤਾ ਅੱਠ ਦਿਨ ਲੈ ਜਾਊਗੀ ਹਨਾ?
ਲੈ ਜੂ ਜੀ।
ਠੀਕ ਆ ਬਾਈ। ਇਸ ਟੀਕੇ ਦਾ ਪਤਾ ਬਾਈ ਕਿਹੜੇ ਦੀ ਆ ਇਹ?
ਹਾਂਜੀ, ਇਹ ਟੀਕਾ ਹੈਗਾ ਜੀ ਚਾਰ ਸੌ ਅੱਸੀ ਜਿਹੜਾ ਹੈਗਾ ਵੀਰਪਾਲ ਹੈਗਾ, ਕਿਹੜਾ ਸਾਹਣ ਉਹ ਉਹਦਾ ਟੀਕਾ ਭਰਿਆ ਬਾਈ।
ਅੱਛਾ ਠੀਕ ਆ ਬਾਈ। ਅੱਛਾ ਵੀਰਾਂ ਵਾਲੀ ਵਾਲੇ ਚਾਰ ਸੌ, ਵੀਰਾਂ ਵਾਲੀ ਵਾਲੇ ਚਾਰ ਸੌ ਅੱਸੀ।
ਹਾਂਜੀ, ਵੀਰਾਂ ਵਾਲੀ ਦਾ ਚਾਰ ਸੌ ਅੱਸੀ ਦਾ।
ਠੀਕ ਆ ਬਾਈ, ਤੇ ਆਪ ਦਾ ਇਹਦਾ ਪਤਾ ਕੁਛ ਕਿਹੜੇ ਦੀ ਆ ਇਹ?
ਇਹ ਤਾਂ ਆਮ ਤਾਂ ਊਂ ਮੇਰੇ ਕੋਲ ਮੀਣੀ ਮੱਝ ਸੀਗੀ ਜੀ, ਊਂ ਆਮ ਸੀਗੀ, ਮੰਨ ਕੇ ਜਾਵੇ ਤੇਰਾਂ ਲੀਟਰ ਦੁੱਧ ਸੀ ਉਹਦੇ ਥੱਲੇ।
ਜੀ ਠੀਕ ਆ ਬਾਈ, ਉਹਦੀ ਧੀ ਆ ਇਹ?
ਹਾਂ, ਉਹਦੀ ਧੀ ਹੈ।
ਠੀਕ ਆ ਬਾਈ, ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਹਾਂ, ਇਹ ਉਮਰ ਵਾ ਤਿੰਨ ਸਾਲਾਂ ਦੇ ਲਗਭਗ ਆ, ਨੇੜ ਤੇੜ ਬਸ।
ਵੀ ਦੋਂਦੀ ਚੌਗੀ ਹੋਊਗੀ।
ਹਾਂ
ਠੀਕ ਆ ਬਾਈ। ਅੱਛਾ ਬਾਈ, ਲੇਵਾ ਲੂਵਾ ਚੰਗਾ ਤਿਆਰ ਕਰਦੀ ਉਹਦੀ ਕੰਮ ਕਰਮ ਵਾਲੀ ਹਨਾ?
ਹਾਂਜੀ,
ਦੁੱਧ ਤਾਂ ਦੇ ਜੂਗੀ ਬਾਈ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ ਦੇ ਵਿੱਚ ਦੇ ਜੂਗੀ ਬਾਈ।
ਆਰਾਮ ਨਾਲ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦੇਊਗਾ ਜੀ। ਹਾਂਜੀ ਹਾਂਜੀ, ਬਾਕੀ ਮਾਂ ਥੱਲੇ ਦੁੱਧ ਚੰਗਾ ਸੀ ਜੀ।
ਝੋਟੀ ਦੀ ਬਣਤਰ ਬਾਡੀ ਯਾਰ ਚੰਗੀ ਆ, ਜੈਲੀ ਬਹੁਤ ਆ ਹਨਾ?
ਹਾਂਜੀ,
ਹੂੰ। ਅੱਛਾ ਰੇਟ ਕੀਤਾ ਕੀਤਾ ਬਾਈ ਆ?
ਰੇਟ ਹੈਗਾ ਜੀ ਇੱਕ ਤੀਹ ਜੀ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਆ, ਇਹਦੇ ਚ ਲਾਡ ਪਿਆਰ ਥੋੜਾ ਬਹੁਤਾ। ਠੀਕ ਆ ਬਾਈ, ਤੋਰੇ ਬਾਈ ਲੰਮੀ ਮੜੀ ਜੀ, ਲੈ ਜਾਓ। ਲੈ ਵੀ ਮਿੱਤਰੋ, ਪਲੂਣ ਕੱਟੀ ਸੁੰਦੀ ਆ, ਖਰਾ ਲੇਵਾ ਵਾ, ਭਲਾਂ ਤੋਂ ਬਿਨਾਂ ਜਿੰਨਾ ਸਟਰੋਂਗ ਤੇ ਹੈਵੀ, ਸੂਲ ਤੇ ਨਿਸ਼ਾਨ ਚਾਰੇ ਪੈਰਾਂ ਤੇ, ਮੱਥੇ ਮਣਕੀ, ਅੱਖ ਬਰੀਕੀ ਕੱਟੀ ਦੀ, ਸਾਰੇ ਆਰ ਆ ਜਿਹੜੇ ਕੱਟੀ ਦੇ ਯਾਰ ਪੂਰੇ ਕੰਮ ਦੇ ਆ ਮਿੱਤਰੋ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ ਬਾਈ। ਥਾਪੀ ਮਾਰ ਕੇ ਬੈਠੇ ਹੋਏ ਥੱਲੇ ਭਾ ਲੈਂਦੀ ਇਹਨੂੰ, ਕੋਈ ਵਿਚਾਰ ਨਹੀਂ ਕਰਮ ਵਾਲੀ ਨੂੰ। ਵਿਆਹ ਵੇਖੋ ਲੈ। ਹੂੰ ਬਾਈ ਠੀਕ ਆ, ਓਕੇ। ਜੈਲੀ ਯਾਰ ਚੰਗੇ ਆ ਕੱਟੀ ਦੇ ਸਾਰੇ, ਕਿਉਂਕਿ ਜੈਲਾਪਣ ਮੈਨੂੰ ਪਹਿਲਾਂ ਹੀ ਮਹਿਸੂਸ ਕੱਟੀ ਦੇ ਵਿੱਚ ਪੂਰਾ ਚੰਗਾ ਹੋਇਆ ਸੀ, ਕਿਉਂਕਿ ਜਦੋਂ ਬਾਈ ਨੇ ਬਾਹਰ ਕੱਢੀ ਨਹੀਂ ਤਾਂ ਪਸ਼ੂ ਡਰਦਾ ਬੂਹੇ ਤੋਂ ਬਾਹਰ ਨਹੀਂ ਆਉਂਦਾ ਹੁੰਦਾ, ਪਰ ਇਹ ਕਰਮ ਵਾਲੀ ਫੜੀ ਆਉਂਦਾ, ਰੱਸਾ ਫੜਿਆ ਤੇ ਟੋਰਾਂ ਨਾਲ ਪਿੱਛੇ ਤੁਰੀ। ਇੱਕ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ। ਇਹ ਇੱਕ ਨੰਬਰ ਤੇ ਮੈਂ ਸੀ। ਹੁਣ ਆਪਾਂ ਗਾਂ ਵੇਖਦੇ ਆ ਬਾਈ ਦੀ। ਲੈ ਵੀ ਇੱਕ ਬਾਈ ਦੇ ਕੋਲੇ ਆ ਤੋਕੜ ਗਾਂ ਵਾ, ਇਹਦੇ ਬਾਰੇ ਡਿਟੇਲ ਜਾਣਦੇ ਆ। ਅੱਛਾ ਬਾਈ, ਇਹ ਕਿੰਨਵਾਂ ਸੂਆ ਵਾ?
ਇਹ ਤੀਜੇ ਸੂਏ ਹੋਊ ਜੀ।
ਠੀਕ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ ਨੂੰ?
ਇਹਨੂੰ ਸੂਈ ਨੂੰ ਵੀਰੇ ਮੈਂ ਲਿਆਂਦੀ ਆ, ਹੋ ਸਕਦਾ ਵੀ ਸੱਤ ਅੱਠ ਮਹੀਨੇ ਹੋਣਗੇ।
ਠੀਕ ਆ ਬਾਈ, ਹੁਣੀ ਲਿਆਂਦੀ ਕਦੇ?
ਹਾਂ।
ਠੀਕ ਹੈ, ਦੁੱਧ ਕਿੰਨਾ ਬਾਈ ਇਹਦੇ ਥੱਲੇ?
ਇਸ ਲਈ ਸੱਤ ਲੀਟਰ ਤਿਆਰ ਆ ਜੀ।
ਠੀਕ ਆ ਬਾਈ। ਅੱਛਾ ਬਾਈ, ਗੱਬਣ ਗੁੱਬਣ ਟੀਕਾ ਟੂਕਾ ਭਰਿਆ ਕੋਈ ਕਿ ਨਹੀਂ?
ਆਖਿਆ ਜੀ, ਚੈੱਕ ਕਰਾਈ ਨਹੀਂ ਜੀ।
ਠੀਕ ਆ ਬਾਈ, ਠੀਕ ਆ।
ਹਾਂ।
ਅੱਛਾ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਹ ਹਜ਼ਾਰ ਰੁਪਇਆ ਜੀ, ਮਾਨਤਾਨ ਕਰ ਦਿਆਂਗੇ।
ਠੀਕ ਆ, ਲਾਡ ਪਿਆਰ ਇਹਦੇ ਵਿੱਚ ਹੋ ਜਾਊਗਾ ਜੀ?
ਹਾਂਜੀ ਹਾਂ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਹੋ ਜਾਊਗਾ? ਦੁੱਧ ਸੱਤ ਕਿਲੋ ਕੰਡੇ ਵਾਲਾ ਰੈਡੀ।
ਹਾਂਜੀ।
ਠੀਕ ਹੈ ਬਾਈ ਜੀ। ਲੈ ਵੀ ਮਿੱਤਰੋ, ਇਹ ਤੋਕੜਾ ਸੂਈ ਦਾ ਕੋਈ ਪਤਾ ਨਹੀਂ ਕਿੰਨੇ ਚਿਰ ਦੀ ਸੂਈ ਆ। ਬਾਈ ਦਾ ਦਾ ਟੀਕੇ ਭਰੇ ਨੂੰ ਟਾਈਮ ਕਿੰਨਾ ਟਾਈਮ ਹੋ ਗਿਆ ਟੀਕੇ ਭਰੇ ਨੂੰ ਇਹਨੂੰ?
ਇਹਨੂੰ ਢਾਈ ਮਹੀਨੇ ਦੱਸਿਆ ਜੀ।
ਠੀਕ ਹੈ ਬਾਈ, ਚੈੱਕ ਕਰਾਉਣ ਵਾਲੀ ਆ, ਢਾਈ ਮਹੀਨੇ ਹੋ ਗਏ ਵੈਸੇ ਬਾਈ।
ਹਾਂਜੀ
ਚੈੱਕ ਕਰਵਾ ਲਿਓ, ਫੋਨ ਤੇ ਦੱਸ ਦਿਆ ਜੇ।
ਹਾਂ, ਠੀਕ ਹੈ ਜੀ,
ਜੇ ਗੱਭਣ ਹੋਈ ਤਾਂ ਫਿਰ ਅਗਲੇ ਤੁਹਾਡਾ ਵੀ ਫਾਇਦਾ ਹੋ ਜਾਊਗਾ ਤੇ ਅਗਲੇ ਦਾ ਵੀ।
ਠੀਕ ਹੈ ਜੀ।
ਠੀਕ ਹੈ ਜੀ। ਇਹ ਦੋ ਜਾਨਵਰ ਸੀ ਬਾਈ ਦੇ ਪਿੰਡ ਸ਼ਹਿਰ ਜੈਤੋ ਦੇ ਵਿੱਚੋਂ, ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ। ਬਾਈ ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਜੀ।
ਚੁਰਾਨਵੇਂ ਸੱਤ ਬਿਆਸੀ ਹਾਂ ਛੱਤੀ ਪੰਜਾਹ ਸੱਤ ਸੱਤ ਜੀ,
ਚੁਰਾਨਵੇਂ ਸੱਤ ਬਿਆਸੀ ਛੱਤੀ ਪੰਜਾਹ ਸੱਤ, ਚੁਰਾਨਵੇਂ ਸੱਤ ਬਿਆਸੀ ਛੱਤੀ।
ਪੰਜਾਹ ਸੱਤ।
ਠੀਕ ਹੈ ਬਈ, ਇਸ ਨੰਬਰ ਤੇ ਗੱਲਬਾਤ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ।